ਐਦੋਂ ਵੱਡਾ ਤੁਸੀਂ ਕੀ ਜ਼ੁਲਮ ਕਰੋਗੇ ਯਾਰ? ਜੇ ਫਿਰ ਕੱਲ੍ਹ ਨੂੰ ਬਈ ਕਣਕਾਂ ਤੇ ਗੜੇ ਪੈਂਦੇ ਆ ਨਾ, ਜਾਂ ਫਿਰ ਹੜ੍ਹ ਆਉਂਦੇ ਨੇ, ਭਰਾ ਬਣ ਕੇ ਰੋਇਆ ਨਾ ਕਰੋ।
ਪਤਾ ਨਹੀਂ ਜੀ, ਸਮਝੋਂ ਬਾਹਰ ਹੋਇਆ ਪਿਆ ਵੀ ਅਸੀਂ ਅੰਨਦਾਤੇ ਤੋਂ ਅੱਗਦਾਨੇ ਕਦੋਂ ਬਣ ਗਏ।
ਦੱਸ ਬਈ, ਸਰਦਾ ਨਹੀਂ ਦੀ ਯਾਰ, ਆਹ ਤੁਸੀਂ ਉਹ ਜੇ ਰੁੱਖ ਲਾ ਨਹੀਂ ਸਕਦੇ ਯਾਰ, ਏਡੇ ਏਡੇ ਜ਼ੁਲਮ ਕਿਉਂ ਕਰਦੇ ਹੋ?
ਫਿਰ ਜਦੋਂ ਫਸਲਾਂ ਨੂੰ ਅੱਗ ਲੱਗਦੀ, ਫਿਰ ਤਾਂ ਚੀਕਾਂ ਮਾਰਦੇ ਅਸੀਂ, ਸਾਨੂੰ ਮੁਆਵਜ਼ੇ ਦਿੱਤੇ ਜਾਣ, ਸਾਨੂੰ ਫਲਾਨੇ ਦਿੱਤੇ ਜਾਣ। ਜਿਹੜੇ ਹਰੇ ਦਰਖਤ ਆ, ਉਹ ਵੀ ਬੰਦੇ ਵਾਂਗੂ ਜਿਉਂਦੇ, ਉਹ ਵੀ ਸਾਹ ਲੈਂਦੇ, ਉਹਨਾਂ ਨੂੰ ਵੀ ਪਾਣੀ ਲੱਗਦਾ। ਇਹ ਸਭ ਤੋਂ ਵੱਡਾ ਪਾਪ। ਇਹ ਤਾਂ ਸਰਕਾਰੀ ਜਗ੍ਹਾ ਤੇ ਲੱਗਾ ਹੋਇਆ ਵਾ, ਇਹਨਾਂ ਦਾ ਕੀ ਕਸੂਰ ਆ? ਜਦੋਂ ਤੁਸੀਂ ਮਰਦੇ ਆ, ਉਦੋਂ ਵੀ ਤੁਹਾਡੇ ਤੇ ਇਹਨਾਂ ਦਰਖਤਾਂ ਦੀ ਲੱਕੜ ਪਾਈ ਜਾਂਦੀ। ਬਹੁਤ ਜ਼ਿਆਦਾ ਦੁੱਖ ਹੋਇਆ ਉਹ ਜਿਹੜੀ ਵੀਡੀਓ ਦੇਖਦੇ ਆ ਨਾ ਆਪਾਂ। ਉਹਨੇ ਵਿਚਾਰੇ ਨੇ ਅੱਗ 'ਚ ਹੱਥ ਪਾ ਕੇ ਤੇ ਉੱਲੂ ਦੇ ਬੱਚੇ ਜਿਹੜੇ ਉਹ ਕੁਛ ਬਚਾ ਦੇ, ਦੋ ਤਾਂ ਰੋਸਟਰ ਹੋ ਗਏ ਵਿੱਚ ਉਹਦੇ, ਮੱਚ ਕੇ ਜਮਾਂ ਵਿਚਾਰੇ ਉਹ। ਤੇ ਜਿਹੜਾ ਉੱਥੇ ਸੀਰੀ ਸੀ, ਉਹਨੇ ਆਵਾਜ਼ ਮਾਰੀ ਵੀ ਯਾਰ ਅੱਗ ਬੁਝਾਈਏ, ਇਹਨਾਂ ਨੂੰ ਕੱਢੀਏ। ਤੇ ਕਹਿੰਦੇ ਵੀ ਜਿਹੜਾ ਉਹਦਾ ਮਾਲਕ ਸੀ ਜ਼ਮੀਨ ਦਾ, ਜ਼ਿਮੀਂਦਾਰ, ਉਹ ਆਪਣੇ ਸੀਰੀ ਨੂੰ ਵੀ ਹਟਾ ਕੇ ਲੈ ਗਿਆ ਆਪਦੇ ਵੀ ਚੱਲ ਇੱਧਰ ਆ ਤੂੰ, ਇਹਨਾਂ ਨਾਲ ਕੀ ਕਰਦਾ ਇੱਥੇ ਲੱਗਿਆ ਹੋਇਆ। ਤੇ ਕਹਿੰਦੇ ਹਾਏ ਹਾਏ ਕੁਦਰਤ ਇਹ ਕਰਦੀ ਆ, ਹਾਏ ਫਲਾਨਾ ਹੋ ਗਿਆ, ਢਿਉਂਕਾ ਹੋ ਗਿਆ, ਫਲਾਨੇ ਥਾਂ ਅੱਗ ਲੱਗ ਗਈ, ਢਿਉਂਕੇ ਦਾ। ਕੁਦਰਤ ਨੇ ਤਾਂ ਫਿਰ ਆਪਦਾ ਕਰਨਾ ਹੀ ਆ, ਜਦੋਂ ਤੁਸੀਂ ਕੁਦਰਤ ਨਾਲ ਖਿਲਵਾੜ ਕਰਦੇ ਹੋ।
ਅੱਜ ਦੇ ਸਮੇਂ ਦੇ ਦਰਮਿਆਨ ਸਾਡੀ ਫਿਤਰਤ ਇਹ ਬਣ ਚੁੱਕੀ ਹੈ ਕਿ ਅਸੀਂ ਆਪਣੇ 2 ਰੁਪਏ ਦੇ ਫਾਇਦੇ ਵਾਸਤੇ ਦੂਜੇ ਦਾ 100 ਰੁਪਏ ਦਾ ਨੁਕਸਾਨ ਕਰਨ ਵਾਸਤੇ ਵੀ ਤਿਆਰ ਹੋ ਜਾਂਦੇ ਹਾਂ। ਜਦੋਂ ਪਸ਼ੂ ਪੰਛੀਆਂ ਦੀ ਗੱਲ ਚੱਲਦੀ ਹੈ ਤਾਂ ਕਿਤੇ ਨਾ ਕਿਤੇ ਕੇਵਲ ਆਪਣਾ ਇਜ਼ਾਫਾ ਦੇਖਿਆ ਜਾਂਦਾ ਏ ਔਰ ਜਿਹੜੇ ਪਸ਼ੂ ਪੰਛੀਆਂ ਦੇ ਬਣੇ ਹੋਏ ਟਿਕਾਣੇ ਨੇ, ਉਹਨਾਂ ਨੂੰ ਮਿਟਾਉਣ ਵਾਸਤੇ ਵੀ ਅਸੀਂ ਇਹ ਨਹੀਂ ਦੇਖਦੇ ਕਿ ਅਸੀਂ ਜਿਹੜੇ ਖੇਤਾਂ ਨੂੰ ਅੱਗ ਲਗਾ ਰਹੇ ਹਾਂ, ਜਿਹੜਾ ਵਾਧੂ ਦਾ ਫੋਕਟ ਪਿਆ ਏ ਖੇਤਾਂ ਦੇ ਵਿੱਚ, ਜੇ ਉਹਨੂੰ ਅੱਗ ਲੱਗਦੀ ਹੈ ਤਾਂ ਉਹਦੇ ਨਾਲ ਕਿਹੜੇ-ਕਿਹੜੇ ਪੰਛੀ ਦਾ ਕਿਸ ਤਰੀਕੇ ਦਾ ਨੁਕਸਾਨ ਹੋ ਸਕਦਾ ਏ। ਪਿਛਲੇ ਸਮੇਂ ਦੇ ਦਰਮਿਆਨ ਵੀ ਤੁਸੀਂ ਅਜਿਹੀਆਂ ਵੀਡੀਓ ਦੇਖੀਆਂ ਨੇ, ਜਿਨ੍ਹਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਤੇ ਨਾ ਕਿਤੇ ਬਹੁਤ ਵੱਡਾ ਖਿਲਵਾੜ ਹੋਇਆ ਨਜ਼ਰ ਆਉਂਦਾ ਏ। ਤੇ ਅਜਿਹਾ ਇੱਕ ਦ੍ਰਿਸ਼ ਮੈਂ ਤੁਹਾਡੇ ਨਾਲ ਸਾਂਝਾ ਵੀ ਕਰਨਾ ਚਾਹੁੰਦਾ ਕਿ ਦੇਖ ਸਕਦੇ ਹੋ ਕਿ ਜਿਸ ਵੀ ਸ਼ਖਸ ਨੇ ਖੇਤਾਂ ਨੂੰ ਅੱਗ ਲਗਾਈ ਹੈ ਤੇ ਖੇਤਾਂ ਦੇ ਅੱਗ ਲੱਗਣ ਦੇ ਨਾਲ ਨਾਲ ਇੱਥੇ ਦਰਖਤਾਂ ਨੂੰ ਵੀ ਅੱਗ ਲੱਗੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੀਆਂ ਧਰੇਕਾਂ, ਨਿੰਮਾਂ ਤੇ ਜਿਹੜੀਆਂ ਕਿੱਕਰਾਂ ਨੇ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ ਨੇ ਔਰ ਜਿਹੜਾ ਇੱਥੇ ਪੰਛੀਆਂ ਦਾ ਵਸੇਬਾ ਹੋਵੇਗਾ ਤਾਂ ਉਹ ਵੀ ਸੁਭਾਵਿਕ ਹੈ ਕਿ ਇੱਥੋਂ ਨੁਕਸਾਨਿਆ ਨਜ਼ਰ ਆਉਂਦਾ ਹੈ। ਬਾਈ ਪਰਮਿੰਦਰ ਗਿੱਲ ਹੈ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਬਹੁਤ ਵੱਡੇ ਸਵਾਲ ਨੇ ਕਿਤੇ ਨਾ ਕਿਤੇ ਜਦੋਂ ਅਸੀਂ ਪੰਛੀਆਂ ਦੀ ਗੱਲ ਕਰਦੇ ਹਾਂ, ਛੋਟੇ ਜੀਵ ਜੰਤੂਆਂ ਦੀ ਗੱਲ ਹੁੰਦੀ ਹੈ ਤਾਂ ਜਿਹੜੇ ਅੱਗ ਲਗਾਉਣ ਵਾਲੇ ਲੋਕ ਨੇ ਉਹ ਆਪਣੇ ਕੁਝ ਕੁ ਪੈਸੇ ਦੇ, ਕੁਝ ਇਜ਼ਾਫੇ ਦੇ ਬਦਲੇ ਕਿੰਨਾ ਵੱਡਾ ਨੁਕਸਾਨ ਕਰਨ ਵਾਸਤੇ ਤਿਆਰ ਹੋ ਜਾਂਦੇ ਨੇ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ?
ਪਤਾ ਨਹੀਂ ਜੀ, ਸਮਝੋਂ ਬਾਹਰ ਹੋਇਆ ਪਿਆ ਵੀ ਅਸੀਂ ਅੰਨਦਾਤੇ ਤੋਂ ਅੱਗਦਾਨੇ ਕਦੋਂ ਬਣ ਗਏ, ਹਨਾ? ਤੇ ਪਹਿਲੀ ਗੱਲ ਤਾਂ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੋਈ ਵੀ ਦਰਖਤ ਹੈ, ਜਿਹੜੇ ਹਰੇ ਦਰਖਤ ਆ, ਉਹ ਵੀ ਬੰਦੇ ਵਾਂਗੂ ਜਿਉਂਦੇ, ਉਹ ਵੀ ਸਾਹ ਲੈਂਦੇ, ਉਹਨਾਂ ਨੂੰ ਵੀ ਪਾਣੀ ਲੱਗਦਾ, ਠੀਕ ਆ। ਅਸੀਂ ਫਸਲ ਨੂੰ ਮੰਨ ਲਓ, ਪਹਿਲੀ ਗੱਲ ਤਾਂ ਆਹ ਕਣਕ ਦੇ ਨਾੜ ਦੀ ਕਿੰਨੀ ਕੁ ਗੱਲ ਹੁੰਦੀ, ਇੰਨੀ ਕੁ ਤਾਂ ਇਹੀ ਵਿੱਚ ਕਰ ਸਕਦੇ। ਜੇ ਤੁਹਾਨੂੰ ਲਾਉਣੀ ਵੀ ਪੈਂਦੀ ਆ, ਆਪਾਂ ਦਰਖਤਾਂ ਨੂੰ ਬਚਾ ਵੀ ਸਕਦੇ ਆ, ਦਰਖਤਾਂ ਦੇ ਆਲੇ ਦੁਆਲੇ ਨਹੀਂ ਵੀ ਅੱਗ ਲਾ ਸਕਦੇ। ਆਹ ਹੁਣ ਹਰੇ ਦਰਖਤ ਹੈ, ਆਹ ਗਟੋਲੀਆਂ ਤੱਕ ਲੱਗੀਆਂ ਹੋਈਆਂ, ਨਿੰਮਾਂ ਲੱਗੀਆਂ ਹੋਈਆਂ, ਠੀਕ ਆ, ਆਹ ਕਿੱਕਰਾਂ ਅੱਗੇ ਲੱਗੀਆਂ ਹੋਈਆਂ, ਸਾਰੀਆਂ ਲੱਗੀਆਂ ਹੋਈਆਂ, ਜਿਹੜੀਆਂ ਇਹ ਮਚਾਈਆਂ, ਇਹ ਸਭ ਤੋਂ ਵੱਡਾ ਪਾਪ ਆ। ਇਹਨਾਂ ਦੇ ਵਿੱਚ ਜੀਵ ਜੰਤੂਆਂ ਦੇ ਆਲ੍ਹਣੇ ਵੀ ਹੁੰਦੇ ਆ। ਆਹ ਤਾਂ ਸਰਕਾਰੀ ਰੋਡ ਤੱਕ ਤੇ ਅੱਗ ਲੱਗੀ ਹੋਈ ਆ, ਇਹ ਤਾਂ ਕੋਈ ਫਸਲ ਵੀ ਨਹੀਂ ਹੈਗੀ ਇੱਥੇ ਤਾਂ ਬੀਜੀ ਹੋਈ। ਦੇਖੋ ਆਹ ਇਹ ਤੂਤ ਦਿਖਾ ਬਾਈ ਇੱਧਰ, ਹਨਾ, ਇਹ ਤਾਂ ਸਰਕਾਰੀ ਜਗ੍ਹਾ ਤੇ ਲੱਗਾ ਹੋਇਆ ਵਾ, ਇਹ ਤਾਂ ਸਰਕਾਰੀ ਜਗ੍ਹਾ ਤੇ ਲੱਗਾ ਹੋਇਆ ਵਾ। ਇਹਨਾਂ ਦਾ ਕੀ ਕਸੂਰ ਆ? ਕੱਲ ਮੈਂ ਇੱਕ ਜਿਵੇਂ ਮੰਨ ਲਓ ਜੀਰੇ ਤੋਂ ਆਉਂਦਾ ਪਿਆ ਮੈਂ, ਉੱਥੇ ਦੇਖਿਆ ਸਰਕਾਰੀ ਜਾਮਣਾਂ ਲੱਗੀਆਂ ਜੀਰਾ ਤੋਂ ਮੋਗਾ ਰੋਡ ਦੇ ਉੱਤੇ, ਸਾਰੀਆਂ ਹੀ ਲੂਹੀਆਂ ਹੋਈਆਂ, ਮਚਾਈਆਂ ਹੋਈਆਂ ਉੱਤੋਂ, ਕੋਈ ਬੋਲਣ ਵਾਲਾ ਨਹੀਂ ਹੈਗਾ। ਯਾਰ ਅਸੀਂ ਵੀ ਜ਼ਿਮੀਂਦਾਰ ਹਾਂ, ਠੀਕ ਆ, ਸਾਰੀਆਂ ਇਹ ਚੀਜ਼ਾਂ ਦੇਖਦੇ ਹਾਂ ਅਸੀਂ। ਯਾਰ ਇਹਨਾਂ ਦਾ ਕੀ ਕਸੂਰ ਆ? ਇਹ ਤੁਹਾਨੂੰ ਸਾਹ ਵੀ ਦਿੰਦੇ ਆ, ਆਕਸੀਜਨ ਵੀ ਛੱਡਦੇ ਆ। ਨੰਬਰ 2 ਤੇ ਤੁਹਾਡੇ ਘਰਾਂ ਦੇ ਵਿੱਚ ਜਿਹੜੀਆਂ ਚੁਗਾਠਾਂ ਦਰਵਾਜ਼ੇ ਲੱਗੇ, ਉਹ ਵੀ ਇਹਨਾਂ ਦੀ ਲੱਕੜ ਦੇ ਲੱਗੇ ਆ, ਠੀਕ ਆ। ਜਿਵੇਂ ਕੋਈ ਮਰ ਜੇ, ਕਿਸੇ ਨਾਲ ਕੋਈ ਮਰਦਾ ਨਹੀਂ ਹੁੰਦਾ, ਕਿਸੇ ਨਾਲ ਕੋਈ ਪਰਿਵਾਰਕ ਮੈਂਬਰ ਵੀ ਨਹੀਂ ਜਾਂਦਾ ਹੁੰਦਾ। ਅਗਲਾ ਸੌ ਕਹਿੰਦੇ ਹੁੰਦੇ ਵੀ ਅਸੀਂ ਤੇਰੇ ਨਾਲ ਮਰਾਂਗੇ ਜੀਵਾਂਗੇ, ਹਨਾ, ਨਾਲ ਜੰਮੇ ਹੋਏ ਵੀ ਅਗਲੇ ਸੰਸਕਾਰ ਕਰਕੇ ਆ ਜਾਂਦੇ ਆ। ਇਹ ਉਹੀ ਦਰਖਤ ਆ ਜਿਨ੍ਹਾਂ ਦੀ ਲੱਕੜ ਵੀ ਅਖੀਰ ਤੁਹਾਡੇ ਨਾਲ ਜਲਦੀ ਆ। ਇਹਨਾਂ ਦੀ ਤਾਂ ਲੱਕੜ ਵੀ ਤੁਹਾਡੇ ਨਾਲ ਜਾਂਦੀ ਆ ਨਾ, ਆਖਰੀ ਸਾਹ ਤੱਕ ਤੁਹਾਡੇ ਨਾਲ ਨਿਭਾਉਂਦੀ ਆ। ਜਿਉਂਦੇ ਜੀ ਵੀ ਤੁਸੀਂ ਘਰ ਦੇ ਵਿੱਚ ਇਹਨਾਂ ਦੀਆਂ 100 ਚੀਜ਼ਾਂ ਵਰਤਦੇ ਹੋ ਲੱਕੜਾਂ ਦੀਆਂ, ਦਰਵਾਜ਼ੇ, ਲੱਕੜ, ਪੀੜ੍ਹੀਆਂ ਤੁਹਾਡੀਆਂ, ਸਾਰਾ ਕੁਛ ਆ। ਜੋ ਤੁਸੀਂ ਮਰਦੇ ਆ ਉਦੋਂ ਵੀ ਤੁਹਾਡੇ ਤੇ ਇਹਨਾਂ ਦਰਖਤਾਂ ਦੀ ਲੱਕੜ ਪਾਈ ਜਾਂਦੀ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਮਨ ਨੂੰ ਹਲੂੰਦਰ ਕੇ ਰੱਖਣ ਵਾਲੀ ਹੈ। ਉਹਨਾਂ ਦੇ ਵਿੱਚ ਛੋਟੇ ਉੱਲੂ ਤੇ ਉੱਲੂ ਦੇ ਬੱਚੇ ਨੇ ਔਰ ਉਹਨਾਂ ਦੇ ਵਿੱਚ ਜਿਹੜਾ ਕਿਸਾਨ ਦੇ ਵੱਲੋਂ ਅੱਗ ਲਗਾਈ ਜਾਂਦੀ ਹੈ ਤਾਂ ਉਹਦੇ ਨਾਲ ਹਰੇ ਦਰਖਤ ਨੂੰ ਜਿੱਥੇ ਅੱਗ ਲੱਗਦੀ ਹੈ ਤਾਂ ਉੱਥੇ ਛੋਟੇ ਛੋਟੇ ਉਹ ਜਿਹੜੇ ਜਾਨਵਰ ਪੰਛੀ ਨੇ ਉਹ ਵੀ ਕਿਤੇ ਨਾ ਕਿਤੇ ਸੜ ਜਾਂਦੇ ਆ।
ਬਾਈ ਬਹੁਤ ਜ਼ਿਆਦਾ ਦੁੱਖ ਹੋਇਆ ਉਹ ਜਿਹੜੀ ਵੀਡੀਓ ਦੇਖਦੇ ਆ ਨਾ ਆਪਾਂ, ਤੁਸੀਂ ਉਹਦੇ ਸ਼ਾਰਟ ਵੀ ਜ਼ਰੂਰ ਚਲਾਇਓ ਵਿੱਚ, ਹੋਰਾਂ ਨੂੰ ਵੀ ਪਤਾ ਲੱਗੇ। ਉਹਦੇ 'ਚ ਨਾ ਹਰਾ ਦਰਖਤ ਹੈ, ਬੜਾ ਉੱਚਾ ਦਰਖਤ ਹੈ, ਇਹ ਵੀ ਨਹੀਂ ਛੋਟਾ ਮੋਟਾ ਦਰਖਤ ਆ। ਉਹਨੂੰ ਬੜੀ ਭਿਆਨਕ ਅੱਗ ਪਈ ਹੋਈ ਆ, ਉਹਨੂੰ ਭਿਆਨਕ ਅੱਗ ਪਈ ਹੋਈ ਆ। ਕੋਈ ਰਾਹਗੀਰ ਉੱਥੋਂ ਲੰਘਦਾ ਪਿਆ ਤੇ ਉਹਨੇ ਦੇਖਿਆ ਯਾਰ ਦਰਖਤ ਦੇ ਉਹਦੇ 'ਚ ਉੱਲੂ ਦੇ ਬੱਚੇ ਤੜਫ ਰਹੇ ਸੀ। ਉਹਨੇ ਵਿਚਾਰੇ ਨੇ ਅੱਗ 'ਚ ਹੱਥ ਪਾ ਕੇ ਤੇ ਉੱਲੂ ਦੇ ਬੱਚੇ ਜਿਹੜੇ ਉਹ ਕੁਛ ਬਚਾ ਦੇ, ਦੋ ਤਾਂ ਰੋਸਟਰ ਹੋ ਗਏ ਵਿੱਚ ਉਹਦੇ, ਮੱਚ ਕੇ ਜਮਾਂ ਵਿਚਾਰੇ ਉਹ। ਤੇ ਜਿਹੜਾ ਉੱਥੇ ਸੀਰੀ ਸੀ ਉਹਨੇ ਆਵਾਜ਼ ਮਾਰੀ ਵੀ ਯਾਰ ਅੱਗ ਬੁਝਾਈਏ, ਇਹਨਾਂ ਨੂੰ ਕੱਢੀਏ। ਤੇ ਕਹਿੰਦੇ ਵੀ ਜਿਹੜਾ ਉਹਦਾ ਮਾਲਕ ਸੀ ਜ਼ਮੀਨ ਦਾ, ਜ਼ਿਮੀਂਦਾਰ, ਉਹ ਆਪਣੇ ਸੀਰੀ ਨੂੰ ਵੀ ਹਟਾ ਕੇ ਲੈ ਗਿਆ ਆਪਦੇ ਵੀ ਚੱਲ ਇੱਧਰ ਆ ਤੂੰ, ਇਹਨਾਂ ਨਾਲ ਕੀ ਕਰਦਾ ਇੱਥੇ ਲੱਗਿਆ ਹੋਇਆ। ਤੇ ਉਹਨੇ ਰਾਹਗੀਰ ਆਪਦੇ ਹੋਰ ਰੋਕ ਕੇ ਕਰਕੇ ਬੱਚੇ ਬਚਾਏ ਤੇ ਅੱਗ ਬੁਝਾਉਣ ਦੀ ਉਹਨਾਂ ਨੇ ਵਿਚਾਰਿਆਂ ਨੇ ਕੋਸ਼ਿਸ਼ ਕੀਤੀ ਤੇ ਦਰਖਤ ਦੇ ਤਾਂਹ ਤੱਕ ਅੱਗ ਲੱਗੀ ਹੋਈ ਆ, ਤੇ ਉਹ ਦਰਖਤਾਂ ਦਾ ਕੀ ਕਸੂਰ ਆ? ਤੁਸੀਂ ਕੱਲ ਇੱਕ ਮੈਂ ਹੋਰ ਚੰਗੀ ਵੀਡੀਓ ਵੀ ਦੇਖੀ ਇੱਕ ਸਾਡੇ ਵੀਰ ਦੀ, ਕਿਸੇ ਜ਼ਿਮੀਂਦਾਰ ਭਰਾ ਦੀ। ਉਹਨੇ ਜਿਵੇਂ ਸੜਕ ਦੇ ਨਾਲ ਨਾਲ ਨਾ ਜਿੱਦਾਂ ਬਹੁਤ ਦਰਖਤ ਲੱਗੇ ਹੋਏ ਜਾਂ ਕੁਛ ਆ, ਉਹਨੇ ਕਾਫੀ ਥਾਂ ਛੱਡਿਆ ਹੋਇਆ, ਛੱਡ ਕੇ ਉਹ ਵਾਹਿਆ ਹੋਇਆ ਉਦਾਂ ਹੀ, ਤੇ ਉਦੋਂ ਵਿਚਾਲੇ ਅੱਗ ਲਾਈ ਜਿੱਥੇ ਉਹਨੂੰ ਮੰਨ ਲਓ ਲਾਉਣੀ ਪੈ ਗਈ ਮੰਨ ਲਓ, ਹਨਾ। ਪਰ ਉਹਨੇ ਨਾਲ ਨਾਲ ਥਾਂ ਦਰਖਤਾਂ ਦੇ ਪੂਰਾ ਵੱਡਾ ਛੱਡਿਆ ਹੋਇਆ। ਤੇ ਆਹ ਦੇਖ ਲਓ, ਆਹ ਤਾਂ ਸੜਕ ਦੇ ਉੱਤੇ ਲਾਈ ਪਈ ਆ, ਆਹ ਤਾਂ ਦਰਖਤ ਆਹ ਮਚਾਏ ਪਏ, ਆਹ ਮਚਾਏ ਪਏ। ਆਪਾਂ ਇੱਧਰ ਅੱਗੇ ਹੋਰ ਦੇਖ ਲਈਏ, ਹਨਾ।
ਆਹ ਕਿੱਕਰਾਂ ਮਚਾਈਆਂ ਪਈਆਂ ਸਾਰੀਆਂ, ਹਨਾ? ਇਹਨਾਂ ਤੇ ਵੀ ਜੀਵ ਜੰਤੂ ਰਹਿੰਦੇ ਆ, ਇਹ ਵੀ ਸਾਹ ਲੈਂਦੇ ਆ ਵਿਚਾਰੇ। ਤੇ ਇਹ ਫਿਰ ਜਦੋਂ ਫਸਲਾਂ ਨੂੰ ਅੱਗ ਲੱਗਦੀ, ਫਿਰ ਤਾਂ ਚੀਕਾਂ ਮਾਰਦੇ ਅਸੀਂ, ਸਾਨੂੰ ਮੁਆਵਜ਼ੇ ਦਿੱਤੇ ਜਾਣ, ਸਾਨੂੰ ਫਲਾਨੇ ਦਿੱਤੇ ਜਾਣ। ਤੇ ਇਹ ਕੁਦਰਤ ਨੂੰ ਮੁਆਵਜ਼ਾ ਕੌਣ ਦਊਗਾ ਬਈ? ਕੁਦਰਤ ਦਾ ਮੁਆਵਜ਼ਾ ਕੌਣ ਦਊਗਾ? ਦੇ ਸਕਦੇ ਹੋ ਤੁਸੀਂ ਆਪਦਾ ਪਰਿਵਾਰ? ਜੇ ਆਪਦੇ ਪਰਿਵਾਰ ਦੇ, ਆਪਦੇ ਬੱਚਿਆਂ ਨੂੰ ਤੁਸੀਂ ਜਿਉਂਦਿਆਂ ਨੂੰ ਅੱਗ ਲਾ ਕੇ ਸਾੜ ਦਿਓ, ਇੱਥੇ ਭਾਉ ਖਾ ਆਪਦਾ ਕੋਈ ਨਾ ਕੋਈ ਨਿਆਣਾ ਜਿਨ੍ਹਾਂ ਦੇ ਖੇਤ ਆ ਇਹ।
ਇਹ ਕੁਦਰਤ ਨਾਲ ਖਿਲਵਾੜ ਕੀਤਾ ਜਾ ਰਿਹਾ।
ਖਿਲਵਾੜ ਬਿਲਕੁਲ। ਇਹ ਆਹ ਦੇਖ ਲਓ, ਆਹ ਸਾਰਾ ਮੱਚਿਆ ਹੋਇਆ ਦਰਖਤ ਇੱਧਰਲੇ ਪਾਸੇ ਹੈ। ਇੱਥੇ ਨਿਆਣੇ ਭਾਉ ਖਾ ਪਾ। ਇਹ ਬੱਡੂਵਾਲ ਪਿੰਡ ਆ, ਧਰਮਕੋਟ ਤੋਂ ਇੰਦਗੜ੍ਹ ਰੋਡ ਆ ਜਿਹੜਾ, ਇਹ ਬੱਡੂਵਾਲ ਪਿੰਡ ਆ।
ਹੂੰ ਬਈ
ਤੇ ਕਿਹਦੀ ਖੇਤ ਦੀ ਸ਼ਰਮ ਵਾਲੀ ਗੱਲ ਆ ਵੈਸੇ। ਬਹੁਤ ਸਾਰੀਆਂ, ਉਹ ਦੇਖ ਲਓ ਸਾਹਮਣੇ ਕਿਹੜਾ ਪਿੱਪਲ ਆ ਮੇਰੇ ਖਿਆਲ 'ਚ, ਉਹ ਵੀ ਮੱਚਿਆ ਹੋਇਆ ਸਾਰਾ, ਲੋਹਿਆ ਹੋਇਆ ਟਰਾਂਸਫਾਰਮਰ ਦੇ ਨਾਲ, ਹਨਾ?
ਹੂੰ ਹੂੰ ਜੇ
ਇਹ ਤਾਂ ਇਨਸਾਨੀਅਤ ਨਹੀਂ ਰਹਿ ਗਈ ਯਾਰ। ਉੱਦਾਂ ਤਾਂ ਅਸੀਂ ਪਿੱਟਦੇ ਆ ਜਦੋਂ ਸਾਡੀ ਕਦੇ ਕੋਈ ਕਿਸੇ ਇੱਕ ਪਤੰਗਾ ਪੈ ਜਾਂਦਾ, ਕਿਸੇ ਦੀ ਜ਼ਮੀਨ ਨੂੰ ਅੱਗ ਲੱਗ ਜਾਂਦੀ, ਉਦੋਂ ਤਾਂ ਚੀਕਾਂ ਮਾਰਦੇ, ਉਹ ਤਾਂ ਅਸੀਂ ਮੱਚਦੇ, ਹਾਏ ਸਾਨੂੰ ਮੁਆਵਜ਼ਾ ਦਿਓ। ਤੇ ਆ ਕੁਦਰਤ ਨੂੰ ਮੁਆਵਜ਼ਾ ਕੌਣ ਦਊ? ਜਿਹੜੇ ਅਸੀਂ ਆਪ ਮਚਾਏ ਆ, ਜਿਹੜੇ ਅਸੀਂ ਆਪ ਮਚਾਉਣੇ ਆ, ਜਿਹੜੇ ਅੱਗਾਂ ਅਸੀਂ ਲਾਉਣੇ ਆ, ਹਰੇ ਦਰਖਤਾਂ ਨੂੰ ਲਾਉਣੇ ਆ ਯਾਰ।
ਦਲੀਲ ਤੇ ਇਹ ਦਿੱਤੀ ਜਾਂਦੀ ਹੈ ਕਿ ਝੋਨੇ ਦੀ ਜਿਹੜੀ ਪਰਾਲੀ ਆ, ਚਲੋ ਉਹਨੂੰ ਸਾੜਨਾ ਤੇ ਕਿਤੇ ਨਾ ਕਿਤੇ ਵਾਜਬ ਵੀ ਸਮਝਿਆ ਜਾ ਸਕਦਾ ਹੈ ਕਿ ਉਹਦਾ ਕੋਈ ਹੱਲ ਨਹੀਂ, ਪਰ ਅਸਲ ਦੇ ਵਿੱਚ ਜਿਹੜੀ ਕਣਕ ਦੀ ਪਰਾਲੀ ਹੈ, ਫਿਰ ਇਹਨੂੰ ਸਾੜਨ ਦਾ ਕਾਰਨ ਕੀ ਆ?
ਇੰਨੇ ਇੰਨੇ ਤਾਂ ਬਈ ਇਹਦੇ ਕਣਕ ਦੇ ਥੱਲੇ ਗੁੰਡੇ ਵੱਜਦੇ ਆ। ਚਲੋ ਮੰਨ ਲਓ ਜੇ ਤੁਹਾਨੂੰ ਲਾਉਣੀ ਵੀ ਪੈਂਦੀ ਆ ਤੇ ਯਾਰ ਇੱਥੇ ਥੋੜੀ ਥੋੜੀ ਕਣਕ ਬੀਜੀ ਆ ਸੜਕ ਤੇ ਆ। ਮੈਂ ਕਹਿੰਦਾ ਬਾਈ ਨੂੰ ਆ ਬਾਈ ਦਿਖਾਈ ਮਾੜਾ ਜਿਹਾ ਸ਼ਾਟ, ਇੱਥੇ ਕਿਹੜੀ ਕਣਕ ਝੋਨਾ ਬੀਜਦੇ ਆ ਇਹ?
ਹੂੰ
ਇੱਥੋਂ ਤੱਕ ਅੱਗ ਲਾਉਂਦੇ ਸੜਕ ਤੱਕ। ਫਿਰ ਰਾਹਗੀਰ ਕਿੰਨੇ ਦੇਖਿਆ, ਕੱਲ ਕਿਸੇ ਵੀਰ ਦਾ ਟਰੱਕ ਸੜਿਆ ਵਿੱਚੇ ਕਣਕ ਨਾਲ ਲੱਦਿਆ ਹੋਇਆ, ਸਕੂਲ ਵਾਲੀ ਵੈਨ ਦੇ ਵਿੱਚ ਅੱਗ ਪੈ ਗਈ, ਉਹ ਬੱਚੇ ਝੁਲਸੇ ਗਏ ਅੱਗ ਦੇ ਵਿੱਚ, ਠੀਕ ਆ?
ਹੂੰ
ਉਹਨਾਂ ਦਾ ਮੁਆਵਜ਼ਾ ਕੌਣ ਦਊ ਬਈ?
ਹੂੰ
ਇਹ ਉਦੋਂ ਤਾਂ ਅਸੀਂ ਕਹਿੰਦੇ ਹਾਏ ਹਾਏ ਸਾਡਾ ਧੂੰਆਂ, ਹਾਏ ਅੱਗਾਂ ਤੱਕ ਆ, ਤਾਂ ਵਿਚਾਲੇ ਰੱਖ ਕੇ ਲਾ ਲਓ ਜਿੱਥੇ ਤੁਹਾਡਾ ਨਹੀਂ ਸਰਦਾ ਹੈਗਾ, ਤੁਸੀਂ ਆਪਦਾ ਕਰ ਲਓ। ਪਰ ਸੜਕਾਂ ਦੇ ਉੱਤੇ ਕੀ ਰਾਹਗੀਰਾਂ ਨੂੰ ਲੰਘਣਾ ਔਖਾ ਹੋ ਜਾਂਦਾ ਧੂੰਆਂ ਦੇ ਵਿੱਚ।
ਜੇ ਅੱਗ ਲਾਉਣ ਵਾਲੇ ਕਿਸਾਨਾਂ ਦੇ ਵਿਰੋਧ ਦੇ ਵਿੱਚ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਪਰਚੇ ਦਰਜ ਕੀਤੇ ਜਾਂਦੇ ਤੇ ਕਿਸਾਨ ਜਥੇਬੰਦੀਆਂ ਦਰਵਾਜ਼ੇ ਦੇ ਅੱਗੇ ਪ੍ਰਸ਼ਾਸਨ ਦੇ ਧਰਨੇ ਲਾਉਂਦੀਆਂ ਨੇ, ਫਿਰ ਜਿਹੜੇ ਕੁਦਰਤ ਦੇ ਨਾਲ ਖਿਲਵਾੜ ਕਰਕੇ ਇਸ ਤਰੀਕੇ ਦੇ ਨਾਲ ਜਿਹੜਾ ਵਾਤਾਵਰਨ ਉਹਨੂੰ ਖਰਾਬ ਕਰਦੇ, ਤੇ ਫਿਰ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਹੋਣੀ ਚਾਹੀਦੀ ਆ।
ਨਹੀਂ
ਹੁਣ ਉਹਨਾਂ ਦੇ ਘਰਾਂ ਦੇ ਅੱਗੇ ਦਰਵਾਜ਼ੇ ਲੱਗਣੇ ਚਾਹੀਦੇ ਜਿਹੜੇ ਇਹ ਇਹੋ ਜਿਹੇ ਕੰਮ ਕਰਦੇ ਆ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਦੇਖੋ ਇਹ ਤਾਂ ਇਹ ਨਿਖੇਧੀ ਕਰਦੇ ਆ ਆਪਾਂ, ਇਹ ਜਿਹੜੇ ਜਿਹੜੇ ਇਹ ਕਾਰੇ ਕਰਦੇ ਆ, ਸੜਕਾਂ ਤੱਕ ਜਿਹੜੇ ਅੱਗਾਂ ਲਾਉਂਦੇ।
ਹੂੰ
ਤੁਹਾਡਾ ਖੇਤ ਉੱਥੋਂ ਤੱਕ ਆ, ਤੁਸੀਂ ਉੱਥੋਂ ਤੱਕ ਦੇਖੋ, ਆ ਸੜਕ ਦੇ ਉੱਤੇ ਜਿਹੜੇ ਸਰਕਾਰੀ ਥਾਂ ਦੇ ਉੱਤੇ ਦਰਖਤ ਲੱਗੇ, ਇਹਨਾਂ ਦਾ ਕੀ ਕਸੂਰ ਆ?
ਹੂੰ
ਠੀਕ ਆ, ਜਮਾਂ ਹੀ ਜਿਹੜੀਆਂ ਇਹਨਾਂ ਨੇ ਜਿਉਂਦੇ ਨੂੰ ਇੱਕ ਹਿਸਾਬ ਦਾ ਆਪਾਂ ਨੂੰ ਮਾੜਾ ਜਿਹਾ ਸੇਕ ਲੱਗ ਜੇ, ਆਪਾਂ ਹਈ ਕਰਕੇ ਉਹ ਪਰੇ ਹੋ ਜਾਂਦੇ ਆ।
ਹੂੰ
ਇਹ ਤਾਂ ਵਿਚਾਰੇ ਪਾਸੇ ਆਸੇ ਵੀ ਨਹੀਂ ਹੋ ਸਕਦੇ, ਇਹ ਤਾਂ ਮੂੰਹ ਬੋਲ ਕੇ ਵੀ ਨਹੀਂ ਆਪਦਾ ਦੁੱਖ ਦੱਸ ਸਕਦੇ, ਮੂੰਹ ਬੋਲ ਕੇ ਵੀ ਨਹੀਂ ਆਪਦਾ ਦੁੱਖ ਦੱਸ ਸਕਦੇ।
ਹੂੰ
ਆ ਪਰਸੋਂ ਚੌਥੇ ਇੱਕ ਦਿਨ ਹੋਰ ਵੀਡੀਓ ਆਈ ਆ, ਉਹ ਵੀ ਕਿਸੇ ਗੁੱਜਰਾਂ ਦੇ ਸ਼ਾਇਦ ਮੇਰੇ ਖਿਆਲ ਵਾੜੇ ਨੂੰ ਖੇਤ ਤੋਂ ਅੱਗ ਪੈ ਗਈ, ਉਹਨਾਂ ਦੇ ਪਸ਼ੂ ਤੱਕ ਜਲ ਗਏ ਸਾਰੇ।
ਹੂੰ
ਹਨਾ? ਇਨਸਾਨੀਅਤ ਮੈਂ ਕਹਿੰਦਾ ਵੀ ਸਿਰਫ ਪੈਸਾ ਮੁੱਖ ਰਹਿ ਗਿਆ, ਇਨਸਾਨੀਅਤ ਅਸੀਂ ਲੋਕਾਂ ਨੇ ਮਾਰ ਲਈ ਆ। ਹੁਣ ਬੜੇ ਬੰਦੇ ਕਹਿਣਗੇ ਵੀ ਨਹੀਂ ਯਾਰ, ਫੇਰ ਕੀ ਹੋ ਗਿਆ, ਫਲਾਨਾ ਢਿਮਕਾ। ਤੁਸੀਂ ਆਪਦਾ ਨਿਆਣਾ 10 ਮਿੰਟ ਖੜਾਓ ਖਾਂ ਇੱਥੇ, ਤੁਹਾਨੂੰ ਪਤਾ ਲੱਗ ਜੇ।
ਖਿਲਵਾੜ ਆ, ਨਤੀਜੇ ਭੁਗਤਣੇ ਪੈਣਗੇ।
ਖਿਲਵਾੜ ਹੀ ਆ ਜੀ। ਇੱਥੋਂ ਸੜਕਾਂ ਤੱਕ, ਜਦੋਂ ਇੱਥੋਂ ਤੱਕ ਤੁਸੀਂ ਅੱਗਾਂ ਲਾਤੀਆਂ, ਇਹਦੇ 'ਚ ਹੁਣ ਦੇਖ ਲਓ ਜਿਹੜਾ ਸੇਕ ਮਾਰਦਾ, ਇਹੀ ਤਾਂ ਜ਼ਿੰਮੇਵਾਰ। ਫਿਰ ਇਹ ਕਹਿੰਦੇ ਹਾਏ ਹਾਏ ਕੁਦਰਤ ਇਹ ਕਰਦੀ ਆ, ਹਾਏ ਫਲਾਨਾ ਹੋ ਗਿਆ, ਢਿਮਕਾ ਹੋ ਗਿਆ, ਫਲਾਨੇ ਥਾਂ ਅੱਗ ਲੱਗ ਗਈ, ਢਿਮਕੇ ਦਾ। ਕੁਦਰਤ ਨੇ ਤਾਂ ਫਿਰ ਆਪਦਾ ਕਰਨਾ ਹੀ ਆ, ਜਦੋਂ ਤੁਸੀਂ ਕੁਦਰਤ ਨਾਲ ਖਿਲਵਾੜ ਕਰਦੇ ਹੋ। ਤੇ ਮਹਾਰਾਜ ਨੇ ਵੀ ਤਾਂ ਫਿਰ ਉਹ ਵੀ ਤਾਂ ਦੇਖਦਾ, ਉੱਤੇ ਲੇਖਾ ਤਾਂ ਦੇਣਾ ਹੀ ਪੈਣਾ। ਲੇਖਾ ਤਾਂ ਪੈਸਾ ਮੁੱਖ ਬਣਾ ਲਿਆ ਅਸੀਂ, ਪੈਸੇ ਮੁੱਖ ਬਣਾ ਲਿਆ, ਸਾਨੂੰ ਕਿਸੇ ਦੀ ਜਾਨ ਨਾਲ ਕੋਈ ਪਰਵਾਹ ਨਹੀਂ ਹੈਗੀ। ਅਸੀਂ ਤਾਂ ਇਹ ਕਹਿੰਦੇ ਯਾਰ ਇਹ ਸਾਹ ਲੈਂਦੇ ਵਿਚਾਰੇ, ਇਹਨਾਂ ਨੂੰ ਵੀ ਪਾਣੀ ਪੈਂਦਾ ਹਨਾ, ਮੰਨ ਲਓ ਸਾਹ ਲੈਂਦੇ ਵਿਚਾਰੇ ਹਨਾ, ਸਾਰਾ ਕੁ ਆਕਸੀਜਨ ਛੱਡਦੇ ਆ ਅਸੀਂ ਉਹ ਵੀ। ਜਦੋਂ ਹਸਪਤਾਲ ਦੇ ਵਿੱਚ ਬੰਦਾ ਮਰਦਾ ਜਾ ਕੇ ਪੈਂਦਾ, DMC ਦੇ ਹਾਲ ਵੇਖ ਲਓ, ਹੋਰ ਹਸਪਤਾਲਾਂ ਦੇ ਹਾਲ ਦੇਖ ਲਓ, ਜਦੋਂ ਉੱਥੇ ਬੰਦਾ ਪੈਂਦਾ ਤੇ ਆਕਸੀਜਨ ਦੇ ਘੰਟਿਆਂ ਦੇ ਮਿੰਟਾਂ ਦੇ ਹਿਸਾਬ ਨਾਲ ਪੈਸੇ ਲੈਂਦੇ ਆ ਨਾ ਵੈਂਟੀਲੇਟਰ ਦੇ, ਇੱਕ ਦਿਹਾੜੀ ਦਾ 30-30, 35-35 ਹਜ਼ਾਰ ਰੁਪਈਆ ਵੀ ਲੈਂਦੇ, 20,000 ਤੋਂ ਘੱਟ ਤਾਂ ਕਿਸੇ ਦਾ ਹੈ ਹੀ ਨਹੀਂ। ਲੈਂਦੇ ਆ ਨਾ। ਜਦੋਂ 30-30, 35-35 ਹਜ਼ਾਰ ਰੁਪਈਆ ਦਿਹਾੜੀ ਦਾ ਲੈਂਦੇ ਆ ਤੇ ਇਹ ਤਾਂ ਸਾਨੂੰ ਵਿਚਾਰੇ ਫ੍ਰੀ ਦੇ ਵਿੱਚ ਆਕਸੀਜਨ ਦਿੰਦੇ ਆ ਡੇਲੀ। ਇਹ ਤਾਂ ਸਾਨੂੰ ਫ੍ਰੀ ਦੇ, ਅਸੀਂ ਇਹਨਾਂ ਨੂੰ ਕੀ ਦਿੰਦੇ ਆ ਉਲਟਾ? ਡਾਕਟਰਾਂ ਨੂੰ ਤਾਂ ਅਸੀਂ ਰੁਪਈਏ ਦਿੰਦੇ ਆ ਪੰਡਾਂ ਦੇ ਪੰਡਾਂ ਵੀ ਆਹ ਲਓ ਜੀ ਦਿਹਾੜੀ ਦਾ 50,000, ਆਹ ਲਓ 25,000, ਸਾਡੇ ਆਕਸੀਜਨ ਲਾਈ ਹੋਈ ਆ ਤੁਸੀਂ ਹਨਾ, ਮਰੀਜ਼ ਨੂੰ ਆਕਸੀਜਨ ਦੇ ਕੇ ਜਿਹੜੀ ਉਹ ਸਟੋਰ ਕੀਤੀ ਹੁੰਦੀ ਉਹਨਾਂ ਦੇ ਸਿਲੰਡਰਾਂ 'ਚ, ਉਹਦੇ ਨਾਲ ਉਹ ਕਰਦੇ ਆ। ਇਹ ਤਾਂ ਸਾਨੂੰ ਫ੍ਰੀ 'ਚ ਆਕਸੀਜਨ ਦਿੰਦੇ, ਅਸੀਂ ਉਲਟਾ ਇਹਨਾਂ ਨੂੰ ਅੱਗਾਂ ਲਾਈ ਜਾਂਦੇ ਆ।
ਇੰਨਾ ਕੁਝ ਬੀਤਣ ਤੋਂ ਬਾਅਦ ਸਮਝ ਆਊਗੀ ਕਿ ਨਹੀਂ?
ਇਹ ਲੋਕਾਂ ਨੂੰ ਨਹੀਂ ਜੀ ਸਮਝ ਆਉਣੀ, ਲੋਕ ਜੁੱਤੀਆਂ ਦੇ ਯਾਰ ਆ, ਜਿੰਨਾ ਚਿਰ ਇਹ ਆਪ ਨਹੀਂ ਮੱਚਦੇ ਇਹਨਾਂ ਨੂੰ। ਤਾਂ ਹੀ ਤਾਂ ਹੁਣ ਹਰੇਕ ਬਿਮਾਰੀਆਂ ਨਾਲ ਮਰੀ ਜਾਂਦੇ ਆ। ਹਰੇਕ ਘਰ ਦੇ ਵਿੱਚ ਚਾਰ ਚਾਰਾਂ ਨੂੰ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਦੇ ਪਥਰੀ ਹੋ ਗਈ, ਕਿਸੇ ਦੇ ਗਦੂਦਾਂ ਹੋ ਗਈਆਂ, ਕਿਸੇ ਦੇ ਕੁਛ ਹੋ ਗਿਆ। ਤੇ ਉਹ ਮਹਾਰਾਜ ਆਪਦੇ ਰੰਗ ਵਿਖਾਉਂਦਾ। ਮੈਂ ਕਹਿੰਦਾ ਚੰਗੀ ਗੱਲ ਆ ਸਮਾਂ ਦੀ, ਇਹ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ, ਲੋਕਾਂ ਨੂੰ ਅਕਲ ਆਵੇ ਮਾੜੀ ਮੋਟੀ।
ਹਾਂ ਬਿਲਕੁਲ ਆ, ਕਿਤੇ ਨਾ ਕਿਤੇ ਜਿਹੜੇ ਨਤੀਜੇ ਨੇ ਵੀ ਭਿਆਨਕ ਹੈ ਔਰ ਜਿਸ ਤਰੀਕੇ ਦੇ ਨਾਲ ਤੁਸੀਂ ਬੀਜੋਗੇ ਬਿਲਕੁਲ ਉਸੇ ਤਰ੍ਹਾਂ ਦਾ ਤੁਹਾਨੂੰ ਵੱਢਣਾ ਪਵੇਗਾ। ਜੇ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ ਤੇ ਅਸੀਂ ਵਾਤਾਵਰਨ ਨੂੰ ਜਾਂ ਆਪਣੀ ਬਾਡੀਜ਼ ਨੂੰ ਕਿਸ ਤਰੀਕੇ ਦੇ ਨਾਲ ਸੁਖਾਵਾਂ ਰੱਖਣ ਦਾ ਦਾਅਵਾ ਕਰ ਸਕਦੇ ਹਾਂ? ਇਹ ਸੁਭਾਵਿਕ ਹੈ ਕਿ ਜਿਹੋ ਜਿਹਾ ਅਸੀਂ ਕੰਮ ਕਰਦੇ ਹਾਂ ਉਹੋ ਜਿਹੇ ਨਤੀਜੇ ਵੀ ਆਉਣੇ ਸੁਭਾਵਿਕ ਹੈ। ਪਰ ਖਾਸ ਕਰ ਮੌਜੂਦਾ ਸਮੇਂ ਦੇ ਵਿੱਚ ਇਸ ਚੀਜ਼ ਦੇ ਵੱਲੇ ਖਿਆਲਾਤ ਕਰਨਾ ਜ਼ਰੂਰੀ ਹੈ ਕਿ ਜਿਹੜੀ ਵੀ ਚੀਜ਼ ਨੂੰ ਅਸੀਂ ਅੱਗ ਲਾ ਰਹੇ ਹਾਂ ਜਾਂ ਇਸ ਤਰੀਕੇ ਦੇ ਨਾਲ ਕੁਝ ਕੀਤਾ ਜਾ ਰਿਹਾ ਹੈ ਤਾਂ ਸਾਨੂੰ ਬਹੁਤ ਸਮਝੀ ਦੇ ਨਾਲ, ਬੜੇ ਧਿਆਨ ਦੇ ਨਾਲ ਤਮਾਮ ਸਾਰੀਆਂ ਚੀਜ਼ਾਂ ਦੀ ਵਰਤੋਂ ਕਰਨੀ ਪਵੇਗੀ। ਦੂਜੇ ਪਾਸੇ ਮੌਜੂਦਾ ਸਰਕਾਰ ਦੀਆਂ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ ਕਿ ਅਜਿਹੇ ਜਿਹੜੇ ਲੋਕ ਨੇ ਇਸ ਤਰੀਕੇ ਦੇ ਨਾਲ ਅੱਗ ਲਗਾ ਕੇ ਪੰਛੀਆਂ ਦੇ, ਪਸ਼ੂਆਂ ਦੇ ਘਰ ਜਲਾਉਂਦੇ ਨੇ, ਫਿਰ ਉਹਨਾਂ ਦੇ ਵਿਰੁੱਧ ਵੀ ਕਾਰਵਾਈ ਹੋਣੀ ਚਾਹੀਦੀ ਹੈ। ਭਵਿੱਖ ਦੇ ਵਿੱਚ ਵੀ ਇਸ ਮਸਲੇ ਦੇ ਬਾਬਤ ਦੇਖਣਾ ਹੋਵੇਗਾ। ਅੱਗੇ ਦੀ ਗੱਲਬਾਤ ਵੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।